ਤਖ਼ਤ ਸਾਹਿਬ ਦੇ ਉੱਤੇ ਅੱਜ ਆਪਾਂ ਦੁਬਾਰਾ ਅਕਾਲੀ ਦਲ 'ਚ ਸ਼ਮੂਲੀਅਤ ਕੀਤੀ ਹੈ। ਇਸ ਕਰਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਦੇ ਲਈ ਇੱਥੇ ਆਏ ਹਾਂ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਦੀ ਜਿਹੜੀ ਇਸ ਵੇਲੇ ਹਾਲਾਤ ਆ, ਉਹ ਬਹੁਤ ਮਾੜੀ ਹੈ। ਲੋਕਾਂ ਨੇ ਅਕਾਲੀ ਦਲ ਦਾ ਵੀ ਰਾਜ ਵੇਖਿਆ 10 ਸਾਲ ਲਗਾਤਾਰ, ਫਿਰ ਕਾਂਗਰਸ ਦਾ 5 ਸਾਲ ਵੇਖ ਲਿਆ, ਹੁਣ 3.5 ਸਾਲ ਇਹਨਾਂ ਦੇ ਨਾਲ ਵੇਖ ਲਿਆ। ਇਸ ਵੇਲੇ ਜੋ ਪੰਜਾਬ ਦੀ ਜਿੰਨੀ ਹਾਲਤ ਇਸ ਵੇਲੇ ਮਾੜੀ ਹੈ, ਜੇ ਅਕਾਲੀ ਦਲ ਦਾ ਨਾ ਰਾਜ ਆਇਆ ਤੇ ਫਿਰ ਬਹੁਤ ਹੋਰ ਵੱਡਾ ਨੁਕਸਾਨ ਹੋ ਜਾਊਗਾ। ਅਕਾਲੀ ਦਲ ਨੂੰ ਵੀ ਬਹੁਤ ਸੰਘਰਸ਼ ਕਰਨਾ ਪਊਗਾ। ਤੇ ਅਸੀਂ ਸਾਰੇ ਰਲ ਮਿਲ ਕੇ ਇਹੀ ਅਰਦਾਸ ਬੇਨਤੀ ਕਰਦੇ ਹਾਂ, ਸਾਰੇ ਸੰਗਤ ਨੂੰ ਵੀ ਕਰਦੇ ਹਾਂ ਕਿ ਜਿਹੜੇ ਵੀ ਕੋਈ ਨਿੱਕੇ ਮੋਟੇ ਗਿਲੇ ਸ਼ਿਕਵੇ ਨੇ, ਕੋਈ ਮਤਭੇਦ ਨੇ ਜਾਂ ਕੋਈ ਨਾਰਾਜ਼ ਹੋ ਕੇ ਘਰੇ ਬੈਠਾ ਹੈ ਜਾਂ ਹੋਰ ਹੈ, ਉਹ ਹੁਣ ਵੇਲਾ ਹੈ ਕਿ ਅਕਾਲੀ ਦਲ ਨੂੰ ਤਕੜਾ ਕਰਨ ਦਾ। ਜੇ ਅਕਾਲੀ ਦਲ ਤਕੜਾ ਹੋਊਗਾ ਤਾਂ ਪੰਜਾਬ ਤਕੜਾ ਹੋਊਗਾ, ਜੇ ਪੰਜਾਬ ਤਕੜਾ ਹੋਊਗਾ ਤਾਂ ਫਿਰ ਦੇਸ਼ ਤਕੜਾ ਹੋਊਗਾ। ਇਸ ਕਰਕੇ ਪੰਜਾਬ ਨੂੰ ਅੱਜ ਲੋੜ ਹੈ ਖੇਤਰੀ ਪਾਰਟੀ ਦੀ, ਕਿਉਂਕਿ ਸਾਰੀਆਂ ਪਾਰਟੀਆਂ ਵੇਖ ਲਈਆਂ, ਬਾਕੀ ਪਾਰਟੀਆਂ ਨੂੰ ਹੁਕਮ ਆਉਂਦੇ ਆ ਦਿੱਲੀਓਂ, ਜੋ ਦਿੱਲੀ ਵਾਲੇ ਕਹਿੰਦੇ ਉਹੀ ਉਹ ਮੰਨਦੇ ਆ, ਉਹ ਪੰਜਾਬ ਦਾ ਉਹਨਾਂ ਨੂੰ ਕੋਈ ਹਿੱਤ ਨਹੀਂ। ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਜਿਉਂਦਾ ਵੀ ਪੰਜਾਬ ਲਈ ਹੈ, ਮਰਦਾ ਵੀ ਪੰਜਾਬ ਲਈ ਹੈ, ਹਰ ਵੇਲੇ ਪੰਜਾਬ ਹੀ ਉਹਨਾਂ ਦਾ ਨਿਸ਼ਾਨਾ ਹੈ। ਸੋ ਅੱਗੇ ਵੀ ਬਹੁਤ ਜਿੰਨੇ ਕੰਮ ਹੋਏ ਆ, ਲੋਕ ਹੁਣ ਯਾਦ ਕਰਦੇ ਨੇ।